ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਜੀ ਤੇ ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਟਾਈਮ ਹੋ ਗਿਆ ਜੀ ਸਾਢੇ ਛੇ ਮਾਰਨਿੰਗ ਦਾ। ਪਹਿਲਾਂ ਤਾਂ ਜੀ ਸਾਰਿਆਂ ਨੂੰ ਗੁੱਡ ਮਾਰਨਿੰਗ ਜੀ। ਤੇ ਪਸ਼ੂਆਂ ਵਾਲਾ ਕੰਮ ਉਧਰਲਾ ਨਿਮੇੜੇ ਆਪਾਂ ਜੀ, ਗੋਹਾ ਕੂੜਾ ਸਿੱਟਿਆ ਏ ਸਾਰਾ। ਤੇ ਆ ਮੈਂ ਪੀ ਰਹੀ ਸੀ ਦੂਜੀ ਵਾਰ ਵਾਲੀ ਚਾਹ ਤੇ ਮੰਮੀ ਨੇ ਚਾਹ ਪੀ ਕੇ ਝਾੜੂ ਚੱਕ ਲਿਆ। ਮੈਂ ਮਸ਼ੀਨ 'ਚ ਕੱਪੜੇ ਪਾਉਣ ਲੱਗ ਗਈ ਤੇ ਮਸ਼ੀਨ 'ਚ ਕੱਪੜੇ ਪਾਤੇ ਤੇ ਹੁਣ ਆਪਣੇ ਝਾੜੂ ਪੋਚਾ ਕਰਦੇ ਕਰਦੇ ਧੋਤੇ ਜਾਣਗੇ, ਫਿਰ ਕਝੱਲ ਦਾਂਗੇ। ਤੇ ਇੱਧਰ ਆਪਣਾ ਜਸ਼ਨਾ ਸੁੱਤਾ ਪਿਆ ਜੀ, ਜਿਹੜਾ ਥੱਲੇ ਕੰਬਲ ਵਿਛਾਇਆ ਉਹ ਲੈ ਲਿਆ ਉੱਤੇ, ਹੁਣ ਤਾਂ ਖੇਸ ਹੁੰਦਾ ਉੱਤੇ ਇਹਦੇ। ਤੇ ਕਹਿੰਦਾ ਮੰਮੀ ਠੰਡ ਲੱਗੇ ਵਾ, ਥੱਲੜੇ ਜਿਹੜਾ ਥੱਲੇ ਵਿਛਾਉਂਦਾ ਹੁੰਦਾ ਉਹ ਲੈ ਲਿਆ। ਜਸ਼ਨੀ ਓਏ ਪੁੱਤ ਉੱਠ ਖੜ ਪੁੱਤ, ਝਾੜੂ ਮਾਰਨਾ, ਬੀਬੀ ਝਾੜੂ ਮਾਰਨ ਲੱਗ ਗਈ, ਰੇਤੇ ਨਾਲ ਭਰ ਜਾਣਗੇ ਬਿਸਤਰੇ। ਬੈਠਾ ਹੋ, ਚੱਕਦਾ ਮੈਂ ਇੱਧਰ ਚੱਕ, ਖੜਾ ਹੋ, ਖਿੱਚੋ ਖਿੱਚੋ ਕੰਬਲ। ਤੜਕੇ ਠਾਉਣਾ ਤਾਂ ਜੀ ਬਾਹਲਾ ਹੀ ਔਖਾ ਹੈ ਇਹਨੂੰ। ਜਸ਼ਨੀ ਉੱਠ ਖੜ ਪੁੱਤ, ਬੈਠਾ ਹੋ। ਇਹ ਨਹੀਂ ਉੱਠਦਾ ਜੀ, ਇਹ ਤਾਂ ਔਖਾ ਹੀ ਠਾਉਣਾ ਪਊਗਾ, ਰੌਲਾ ਪਾ ਪਾ। ਉੱਧਰ ਮੰਮੀ ਲੱਗ ਗਏ ਝਾੜੂ ਮਾਰਨ ਤੇ ਮੰਮੀ ਨੇ ਕੱਲ ਪਾਇਆ ਜੀ ਨਵਾਂ ਸੂਟ। ਮੰਮੀ ਨਹਾ ਕੇ ਆਏ ਕੱਲ ਤੇ ਜਸ਼ਨ ਆਦਾ ਬੀਬੀ ਕੁਛ ਤਾਂ ਗੜਬੜ ਹੈ, ਕਿੱਥੇ ਜਾਨੀ ਹੈ? ਜਸ਼ਨ ਨੂੰ ਆਏ ਹੁੰਦਾ ਵੀ ਜਦੋਂ ਕੋਈ ਪ੍ਰੈਸ ਕਰਿਆ ਤੇ ਨਵਾਂ ਸੂਟ ਪਾ ਲੈਣ ਵੀ ਕਿਤੇ ਜਾਂਦੀਆਂ ਹੁੰਦੀਆਂ। ਤੇ ਮੰਮੀ ਕਹਿੰਦੀ ਉਹ ਪਿਛਲੀ ਗਰਮੀ ਵਾਲਾ ਸਮਾਇਆ ਸੀਗਾ ਜੀ, ਉਹ ਮੰਮੀ ਨੇ ਲਾ ਲਿਆ ਘਰੇ ਹੌਲੇ ਜਿਹਾ। ਹੁਣ ਕਹਿੰਦੀ ਦੋ ਮਹੀਨੇ ਹਾੜ ਜੇਠ ਚ ਕਹਿੰਦੀ ਸੂਤੀ ਲੋਟ ਆਉਣਗੇ, ਜੇ ਮਾੜਾ ਮੋਟਾ ਕਿਸੇ ਚ ਰਲਮਾ ਤੰਦ ਹੁੰਦਾ ਨਾ ਉਹ ਨਹੀਂ ਲੋਟ ਆਉਂਦੇ ਕਿਉਂਕਿ ਉਹ ਪਿੱਤ ਠਾ ਦੇਣਗੇ। ਤੇ ਤਾਂ ਕਰਕੇ ਕੱਲ ਮੰਮੀ ਨੇ ਨਵਾਂ ਸੂਟ ਪਾ ਲਿਆ ਤੇ ਜਸ਼ਨ ਦੀ ਬਣ ਗਈ ਭਾਰੀ। ਇਹਨੂੰ ਆਏ ਆ ਨਾ ਵੀ ਛੁੱਟੀਆਂ ਮਿਲ ਗਈਆਂ ਤੇ ਵੀ ਕਿਤੇ ਬੀਬੀ ਆਪਦੇ ਪਿੰਡ ਪੇਕੀ ਨਾ ਵਗ ਜੇ, ਇਹਨੇ ਜਾਣਾ ਨਾਲ ਤਿਆਰ ਹੋ ਰਿਹਾ ਇਹ ਤੇ ਪ੍ਰੀਤ ਦੋਨੇ ਤਿਆਰ ਹੋ ਰਿਹਾ, ਕਹਿੰਦੇ ਬੀਬੀ ਗਈ ਤਾਂ ਬੀਬੀ ਦੇ ਨਾਲ ਜਾਵਾਂਗੇ। ਤੇ ਤਾਂ ਉਹ ਬੀਬੀ ਕਿਤੇ ਜਾਣੀ ਆ ਦਾ ਕੋਈ ਗੜਬੜ। ਇਹ ਜੇ ਤਾਂ ਜਵਾਕ ਹੈ ਜੀ, ਜਵਾਕਾਂ ਨੂੰ ਜਾਣ ਆਉਣ ਦਾ ਬਾਹਲਾ ਹੁੰਦਾ, ਗਰਮੀ ਦਾ ਕੋਈ ਉਹ ਨਹੀਂਗਾ ਵੀ ਗਰਮੀ ਹੈ ਇੰਨੀ। ਲੋ ਜੀ ਜਸ਼ਨ ਦੇ ਡੈਡੀ ਗਏ ਆ ਦੁੱਧ ਪਾਉਣ ਤੇ ਡੈਡੀ ਖੇਤ ਕੰਨੀ ਗਏ ਆ ਗੇੜਾ ਮਾਰਨ ਤੇ ਮੈਂ ਪੀ ਲਾ ਚਾਹ ਤੇ ਫਿਰ ਠਾਈਏ ਜਸ਼ਨੇ ਨੂੰ ਲਾ ਦਾ ਮਗਰ ਦੀ ਮਗਰ ਪੋਚੇ। ਜਿਹੜਾ ਸੁਬਾਹ ਸੁਬਾਹ ਕੰਮ ਨਿਬੜ ਜੇ ਨਾ ਉਹਦੇ ਵਰਗੀ ਕੋਈ ਰੀਸ ਨਹੀਂ ਹੁੰਦੀ। ਤੇ ਚਲੋ ਜੀ ਪੀ ਕੇ ਚਾਹ ਮੈਂ, ਤੁਸੀਂ ਵੀ ਪੀ ਲਓ ਜੀ ਦੂਜੀ ਵਾਰ ਵਾਲੀ ਚਾਹ, ਮਿਲਦੇ ਆ ਤੁਹਾਨੂੰ ਫੇਰ। ਲੋ ਜੀ ਪੋਚੇ ਦਿੱਤੇ ਲਾ ਆਪਾਂ ਤੇ ਕੱਪੜੇ ਦਿੱਤੇ ਧੋ ਤੇ ਇੱਕ ਕੰਬਲ ਜਿਹਾ ਪਾਇਆ ਪਿਆ ਮਸ਼ੀਨ 'ਚ, ਹਲਕਾ ਜਿਹਾ ਕੰਬਲ ਆ, ਡੈਡੀ ਲੈਂਦੇ ਹੁੰਦੇ ਨਾ ਤਾਂ ਲੈਂਦੇ ਆ ਉੱਤੇ, ਤੇ ਉਹ ਬਸ ਉਹੀ ਕੱਢ ਰੱਖਿਆ ਬਾਹਰ। ਮੰਮੀ ਕਹਿੰਦੀ ਮਿੱਟੀ ਦਾ ਭਰੀ ਜਾਂਦਾ, ਕਹਿੰਦੀ ਆਪਾਂ ਧੋ ਦਿੰਨੇ ਆ, ਅੱਜ ਧੋ ਕੇ ਉਹ ਕਰ ਦਿੰਨੇ ਆ। ਤੇ ਗਰਮੀ ਬਹੁਤ ਜ਼ਿਆਦਾ ਹੈ ਜੀ ਤੇ ਮੰਮੀ ਮਾਰੀ ਜਾਂਦੇ ਆ ਬਹੁਤ। ਲਓ ਜੀ ਮਿੱਟੀ ਨਾਲ ਮਿੱਟੀ ਹੋਈ ਜਾਂਦੇ ਆ।
ਸਿਆਪਾ ਕਰ ਲਿਆ ਤਾਂ ਬੇਟਾ।
ਹੋਰ ਤਾਂ ਬਾਹਲਾ ਹੀ ਉਹ ਕਰਦਾ। ਤੁਸੀਂ ਤਾਂ ਕਹਿੰਦੇ ਸੀ ਲਾਲ ਮਿੱਟੀ ਹੈ, ਕਿਹੜੀ ਲਾਲ ਮਿੱਟੀ?
ਮੈਨੂੰ ਕੀ ਪਤਾ ਸੀ, ਇਹ ਤਾਂ ਲਾਲ ਲਾਲ ਸੀ, ਗਿੱਲੀ ਸੀ ਸਾਰੀ।
ਪੀਕ ਲਿਆਂਦੀ, ਪਤਾ ਨਹੀਂ ਕਿੱਥੋਂ ਲਿਆਂਦੀ ਹੈ।
ਭਾਈ ਸਿੱਟ ਕੇ ਗਈ ਹੈ ਢਾਈ ਤੇ ਟੋਇਆਂ ਦੇ ਮਾਰਿਆ ਨੇ।
ਹੋਰ
ਕਾਹਦੀ ਕਰਨੀ ਕਬੜੇ ਹੋਣਾ।
ਸਿਰ ਢੱਕਣ ਵਾਲਾ ਤੁਹਾਡਾ ਮੂਹਰੋਂ ਜੀ। ਲਓ ਜੀ, ਮੈਂ ਗੁੰਨ ਲਾ ਆਟਾ ਤੇ ਬਸ ਕੰਬਲ ਜਿਹਾ ਰਹਿ ਗਿਆ ਕੱਢਣ ਵਾਲਾ, ਫਿਰ ਉਹ ਕੱਢ ਕੇ ਤੇ ਫਿਰ ਰੋਟੀ ਬਣਾਵਾਂਗੇ।
ਇਹ ਡੋਲਦੀਆਂ ਬਾਹਲਾ,
ਰੋਲ ਦਾ ਤਾਂ ਹੀ ਹੈ।
ਪਤਾ ਨੀ ਕੀ ਭਾਲਦੀਆਂ, ਨਾਲੇ ਹੁਣ ਤਾਂ ਹਰਾ ਪੈਂਦਾ।
ਤੇ ਹੋਰ ਤੂੜੀ ਹੋਵੇ ਤਾਂ ਆਖ ਦਈਏ ਵੀ ਭਾਈ ਹਰਾ ਭਾਲਦੀਆਂ, ਨਿਰਾ ਹਰਾ ਪੈਂਦਾ ਫੇਰ ਵੀ ਬਾਹਰ ਮਾਰਦੀਆਂ।
ਸਾਨੂੰ ਚਾਂਬਲੀਆਂ ਪਈਆਂ ਮੱਕਾਂ ਨਿਰਾ।
ਹੋਰ ਲਓ ਜੀ, ਮੈਂ ਗੁੰਨ ਲਾ ਆਟਾ ਤੇ ਬਸ ਫਿਰ ਆਟਾ ਗੁੰਨਦੇ ਗੁੰਨਦੇ ਕੰਬਲ ਧੋਤਾ ਜਾਊਗਾ ਤੇ ਫਿਰ ਉਹਨੂੰ ਕੱਢ ਦੂੰਗੀ। ਤੇ ਸਾਰੇ ਕੱਪੜੇ ਪਾਤੇ ਜੀ ਬਾਹਰ ਝੱਲ ਕੇ ਆਪਾਂ, ਕੱਪੜਿਆਂ ਵਾਲਾ ਪੋਚਿਆਂ ਵਾਲਾ ਕੰਮ ਨਿਬੜ ਗਿਆ। ਬਸ ਹੁਣ ਰੋਟੀ ਰੋਟੀ ਮੰਮੀ ਕੂੜਾ ਸੁੱਟਣਗੇ, ਫਿਰ ਰੋਟੀ ਲੱਗ ਜਾਣੀ। ਗਰਮੀ ਨੇ ਬਹੁਤ ਬੁਰਾ ਹਾਲ ਕਰ ਰੱਖਿਆ ਜੀ। ਲਓ ਜੀ, ਕੰਬਲ ਨੇ ਤਾਂ ਆਪਣੇ ਨੇ ਮਾਰਤੀ ਸੀਟੀ, ਕੱਢ ਹੀ ਆਉਣੇ ਆ, ਫੇਰ ਹੀ ਫੇਰ ਹੀ ਆਟਾ ਗੁੰਨੂਗੇ। ਚਲੋ ਜੀ, ਕੱਢਦਾ ਮੈਂ ਕੰਬਲ, ਫਿਰ ਗੁੰਨਦੇ ਆ ਆਟਾ ਤੇ ਫਿਰ ਬਣਾਉਂਦੇ ਆ ਰੋਟੀ। ਤੇ ਅੱਜ ਫੇਰ ਮੋਟਰ ਛੱਡ ਰੱਖੀ ਹੈ ਜੀ, ਕਹਿੰਦੇ ਮੂੰਗੀ ਲਾਉਂਦੇ ਹੈਗੇ ਅੱਜ। ਤੇ ਬਸ ਫਿਰ ਛੇਤੀ ਛੇਤੀ, ਹੁਣ ਤਾਂ ਸਾਢੇ ਸੱਤ ਹੋਇਆ ਹਜੇ, ਅੱਠ ਵਜੇ ਨਾਲ ਰੋਟੀ ਲੱਗ ਜਾਂਗੇ, ਸਾਢੇ ਅੱਠ ਵਜੇ ਨਾਲ ਪਕਾ ਕੇ ਫੜਾ ਦਾਂਗੇ ਰੋਟੀ, ਘਰੇ ਆ ਕੇ ਖਾ ਜਾਣ ਤਾਂ, ਜੇ ਖੇਤ ਜਾਣੀ ਹੋਈ ਤਾਂ ਖੇਤ ਲੈ ਜੂਗਾ ਜਸ਼ਨ ਮੋਟਰਸਾਈਕਲ ਤੇ। ਤੇ ਚਲੋ ਜੀ, ਅੱਜ ਆਪਣਾ ਕੈਮਰਾਮੈਨ ਹੈ ਨਹੀਂ, ਮੋਟਰ ਛੱਡ ਲੈਂਦੇ ਆ, ਕੈਮਰਾਮੈਨ ਉਹਨਾਂ ਨਾਲ ਵਗ ਜਾਂਦਾ। ਚਲੋ ਜੀ, ਮੈਂ ਕੱਢਦਾ ਕੰਬਲ। ਲਓ ਜੀ, ਆਪਾਂ ਕਰ ਲਈ ਰੋਟੀ ਦੀ ਤਿਆਰੀ। ਟਾਈਮ ਅੱਠ ਵੱਜ ਗਏ, ਬਸ ਅੱਠ ਵੱਜਣ 'ਚ ਦੋ ਕੁ ਮਿੰਟ ਰਹਿ ਗਏ ਤੇ ਹਜੇ ਧੁੱਪ ਆਪਣੀ ਇੱਥੇ ਪਈ ਆ। ਤੇ ਜੋ ਮੈਂ ਦਵਾ ਦਵਾ ਅੱਜ ਪੋਚਿਆਂ ਦੇ ਘੱਟ ਟਾਈਮ ਲਾਇਆ, ਥੋੜ੍ਹੀ ਜਿਹੀ ਕਾਹਲ ਨਾਲ ਲਾਏ ਪੋਚੇ। ਇੱਥੇ ਧੁੱਪ ਆ ਜਾਂਦੀ ਜਦੋਂ, ਫਿਰ ਐਂ ਸਿਰ ਨੂੰ ਧੁੱਪ ਆ ਜਾਂਦੀ, ਸਿਰ ਐਂ ਮੁੜਕੋ ਮੁੜਕੀ ਹੋ ਜਾਂਦਾ, ਫਿਰ ਐਂ ਲੱਗਦਾ ਵੀ ਖੁਰਕੀ ਹੋਈ ਜਾਂਦੀ ਸਿਰ 'ਚ। ਫਿਰ ਐਂ ਦੋ ਤਿੰਨ ਦਿਨ ਤਾਂ ਟਪਾ ਦਿੰਦੇ ਆ ਨਹਾਉਣ ਨੂੰ ਸਿਰ, ਫਿਰ ਨਹੀਂ ਐਂ ਹੋ ਜਾਂਦਾ, ਮੁਸਕ ਜਿਹੀ ਮਾਰਨ ਲੱਗ ਜਾਂਦੀ ਬੱਲੀ ਸਿਰ 'ਚੋਂ। ਤੇ ਮੈਂ ਆਖਿਆ ਚੱਲ ਅੱਜ ਥੋੜ੍ਹਾ ਜਿਹਾ ਟਾਈਮ ਨਾਲ ਉਹ ਕਰਦੇ ਹਾਂ। ਤੇ ਹਜੇ ਆ ਰੋਟੀਆਂ ਪੱਕ ਪੈਣਗੀਆਂ, ਮੈਨੂੰ ਲੱਗਦਾ ਉਦੋਂ ਧੁੱਪ ਪਹੁੰਚੂਗੀ ਇੱਥੇ, ਹੈ ਨਾ ਮੰਮੀ?
ਹੂੰ ਆ ਪੰਦਰਾਂ ਵੀਹ ਮਿੰਟ ਰੋਟੀਆਂ ਤੇ ਲੱਗਣਗੇ।
ਹੋਰ ਚਲੋ ਜੀ, ਪਕਾ ਲਈਏ ਆਪਾਂ ਰੋਟੀ ਤੇ ਫਿਰ ਖੇਤ ਭੇਜਣੀ ਹੋਊ।
ਅੱਜ ਮੈਨੂੰ ਲੱਗਦਾ ਦੋ ਮੋਟਰਾਂ ਛੱਡੀਆਂ ਹੋਣਗੀਆਂ।
ਦੋ ਛੱਡੀਆਂ ਅੱਜ ਤਾਂ, ਇੱਕ ਆਪਣੀ ਆ, ਇੱਕ ਜਿਹੜੇ ਆਪਣੇ ਨਾਲ ਖੇਤ ਉਹਨਾਂ ਦੀ। ਚਲੋ ਜੀ, ਪਕਾ ਲਈਏ ਰੋਟੀ।
ਲੋ ਜੀ, ਸਾਰਾ ਕੰਮ ਧੰਦਾ ਕਰ ਲਿਆ ਆਪਾਂ, ਟਾਈਮ ਹੋ ਗਿਆ ਸਾਢੇ ਨੌ ਤੇ ਆਪਾਂ ਧਰ ਲਈਏ ਚਾਹ। ਤੁਸੀਂ ਆਖੋਗੇ ਸਾਢੇ ਨੌ ਰੋਟੀ ਖਾਣ ਦਾ ਟਾਈਮ ਹੁੰਦਾ, ਇਹਨਾਂ ਨੇ ਚਾਹ ਤਾਂ ਰੱਖੀ। ਤੇ ਖੇਤ ਵਾਲਿਆਂ ਦੀ ਰੋਟੀ ਗਈ, ਡੈਡੀ ਦੀ ਰੋਟੀ ਗਈ ਜੀ, ਜਸ਼ਨ ਦੇ ਡੈਡੀ ਤਾਂ ਘਰੇ ਹੀ ਖਾ ਗਏ ਸੀਗੇ। ਤੇ ਮੈਂ ਕਿਹਾ ਚਾਹ ਕਰ ਹੀ ਲੈਣੀ ਆ, ਫਿਰ ਨਹਾ ਨੂਹ ਕੇ ਬਹਿ ਜਾਂਗੇ ਹਨਾ। ਤੇ ਫਿਰ ਆਏ ਆਏ ਫਿਰ ਆਏ ਹੋ ਜਾਂਦਾ ਹਨਾ, ਜੇ ਨਹਾ ਕੇ ਚਾਹ ਫੇਰ ਫੇਰ ਉਵੇਂ ਮੁੜਕਾ ਜਿਹਾ ਆ ਜਾਂਦਾ। ਮੈਂ ਕਿਹਾ ਚੱਲ ਪਹਿਲਾਂ ਚਾਹ ਕਰ ਦਿੰਦੇ ਆ, ਤੇ ਕਿਉਂਕਿ ਸਾਡੇ ਰੋਟੀ ਖਾ ਕੇ ਨਾਲ ਦੀ ਨਾਲ ਹੀ ਚਾਹ ਪੀ ਲੈਂਦੇ ਹੁੰਦੇ ਆ। ਤੇ ਖੇਤ ਵਾਲੇ ਆਪਦੀ ਚਾਹ ਲੈ ਜਾਣਗੇ ਤੇ ਆਪਾਂ ਜੱਗ 'ਚ ਪਾ ਕੇ ਰੱਖ ਦਾਂਗੇ ਜੀ। ਤੇ ਬਸ ਹੁਣ ਜਾਣ ਕਰਦੇ ਆ ਨਹਾਉਣ ਤੇ। ਕੂਲਰ ਰਹਿ ਗਏ ਭਰਨ ਵਾਲੇ, ਹਜੇ ਕੂਲਰ ਭਰਨੇ ਆ, ਕੂਲਰ ਪੈਪ ਲਾਉਣੇ ਆ ਤੇ ਭਰਦੇ ਆ ਕੂਲਰ। ਧੁੱਪੇ ਦਾ ਖੜੀਦਾ ਨਹੀਂ ਜੇ, ਇੰਨਾ ਮੁੜਕਾ ਆਉਂਦਾ, ਇੰਨਾ ਪਸੀਨਾ ਆਉਂਦਾ, ਪੁੱਛੋ ਹੀ ਨਾ, ਕੋਈ ਹਾਲ ਨਹੀਂ। ਤੇ ਗਰਮੀ ਬਾਹਲੀ ਹੈ ਜੀ, ਪੁੱਛੋ ਹੀ ਨਾ। ਆਪਣੇ ਤਾਂ ਘਰਾਂ 'ਚ ਸਰਦਾ ਨਹੀਂ, ਨਹੀਂ ਤਾਂ ਜੇ ਹੁਣ ਜਿਨ੍ਹਾਂ ਦੇ ਵਧੀਆ ਚੰਗੀ ਜੋਬ 'ਤੇ ਲੱਗੇ ਆ ਜਾਂ ਕੋਈ ਹੈ ਨਾ ਵਧੀਆ, ਹੁਣ ਅੱਜ ਮੈਂ ਜੂਨ ਦੀਆਂ ਛੁੱਟੀਆਂ, ਅਗਲਾ ਬਾਹਰ ਘੁੰਮ ਆਵੇ, ਸ਼ਿਮਲੇ ਸ਼ਿਮਲੇ ਵਗ ਜੇ ਹੈ ਨਾ ਵਧੀਆ, ਦਸ ਪੰਦਰਾਂ ਦਿਨ ਬਾਹਰ ਆਏ ਜੇ ਥਾਂ ਠੰਡੇ ਥਾਂ ਜਾਵੇ ਵਧੀਆ। ਪਰ ਆਪਣੇ ਵਰਗਿਆਂ ਦੇ ਕਰਮਾਂ 'ਚ ਕਿੱਥੇ, ਆਪਣੇ ਵਰਗੇ ਚਾਰ, ਮੇਰੇ ਵਰਗੇ ਚਾਰ ਦਿਨ ਪਿੰਡ ਵਾਜੇ ਤਾਂ ਕੰਮ ਦਾ ਔਖਾ ਹੋ ਜਾਂਦਾ ਗਾ। ਆਪਣੇ ਆਪਣੇ ਵਰਗਿਆਂ ਦੇ ਪਸ਼ੂ ਆ, ਫਿਰ ਜਿਨ੍ਹਾਂ ਦੇ ਪਸ਼ੂ ਉਹਨਾਂ ਨੂੰ ਤਾਂ ਬਾਹਲਾ ਔਖਾ ਹੈ, ਧਾਰਾਂ ਦਾ ਔਖਾ ਹੋ ਜਾਂਦਾ ਹੈ, ਤੁਹਾਨੂੰ ਪਤਾ ਹੀ ਆ ਹੈ ਨਾ। ਤੇ ਲਓ ਜੀ, ਆਪਣੀ ਚਾਹ ਬਣ ਗਈ। ਆਪਾਂ ਤਾਂ ਚਾਰ ਦਿਨ ਪਾਸੇ ਆਸੇ ਹੋ ਜਾਈਏ ਤੇ ਘਰ ਦੀ ਐਸੀ ਤੈਸੀ ਹੋ ਜਾਂਦੀ ਹੈ। ਹਾਏ ਹਾਏ। ਚਲੋ ਜੀ, ਆਪਣੇ ਤਾਂ ਘਰੇ ਹੀ ਸ਼ਿਮਲਾ ਆਈ ਆ, ਟਾਈਮ ਪਾਸ ਹੀ ਕਰ ਲੈ ਕਰ ਲਾਂਗੇ। ਚਲੋ ਜਿਨ੍ਹਾਂ ਦੇ ਕਰਮਾਂ 'ਚ ਹੈਗਾ ਸ਼ਿਮਲੇ ਜਾਣਾ ਉਹ ਤਾਂ ਜਾਣ, ਵਧੀਆ ਉਹਨਾਂ ਵਾਸਤੇ ਤਾਂ ਸ਼ਿਮਲੇ ਜਾਓ ਵਧੀਆ, ਚਾਰ ਦਿਨ ਗਰਮੀ ਦੇ ਸੌਖੇ ਟੱਪ ਜਾਣਗੇ। ਆਪਾਂ ਤਾਂ ਨਹੀਂ ਜਾ ਸਕਦੇ ਕਿਤੇ ਵੀ। ਐ ਚਾਰ ਦਿਨ ਪਿੰਡ ਜਾਣਾ ਹੋਵੇ ਤਾਂ ਜਸ਼ਨ ਦੇ ਡੈਡੀ ਵਰਗੇ ਆਖਦੇ ਆਪਦੇ ਪਸ਼ੂ ਨਾਲ ਲੈ ਜਾਓ। ਚਲੋ ਜੀ, ਕਰ ਲਈਏ ਆਪਾਂ ਚਾਹ, ਫਿਰ ਕਰਦੇ ਆ ਨਹਾ ਧੋ ਕੇ ਮਿਲਦੇ ਆ ਤੁਹਾਨੂੰ ਫੇਰ, ਦੇਖਦੇ ਆ ਕਿਰਾ ਰੈਸਟ ਕਰਦੇ ਆ। ਫਿਰ ਜੇ ਤਾਂ ਮਨ ਜਾ ਬਣ ਗਿਆ ਵੀ ਸੂਟ ਕੱਟ ਲਾਂ, ਫਿਰ ਤਾਂ ਇੱਕ ਅੱਧਾ ਸੂਟ ਕੱਟ ਲੂੰ, ਤੇ ਜੇ ਐਂ ਜੇ ਲੱਗਿਆ ਵੀ ਗਰਮੀ ਆ ਰਹਿਣ ਦਾ, ਫਿਰ ਪਤਾ ਹੀ ਨਹੀਂ ਘੋਲ ਕਰ ਜਾਂ ਤਾਂ ਘੋਲ ਹੀ ਕਰ ਜਾ। ਚਲੋ ਜੀ, ਮਿਲਦੇ ਆ ਤੁਹਾਨੂੰ ਫੇਰ। ਲੋ ਜੀ, ਆਪਾਂ ਭਰ ਰਹੇ ਆ ਕੂਲਰ, ਜੇ ਠੰਡੀ ਹਵਾ ਲੈਣੀ ਆ ਤਾਂ ਭਰਨੇ ਤਾਂ ਪੈਣਗੇ। ਦਸ ਵੱਜ ਚੁੱਕੇ ਆ ਜੀ ਤੇ ਐਂ ਲੱਗਦਾ ਜਿਵੇਂ ਬਾਰਾਂ ਵਜੇ ਹੁੰਦੇ ਆ, ਇੰਨੀ ਜ਼ਿਆਦਾ ਗਰਮੀ ਹੈ, ਪੁੱਛੋ ਹੀ ਨਾ।
ਅੰਦਰ ਨਾ ਪਾਈਪ ਨਹੀਂ ਪਹੁੰਚਦੀ, ਇਸ ਕਰਕੇ ਇਹਨੂੰ ਬਾਹਰ ਕੱਢਣਾ ਪੈਂਦਾ, ਫਿਰ ਇੱਥੇ ਬਾਹਰ ਭਰਨਾ ਪੈਂਦਾ। ਥੋੜ੍ਹੀ ਜਿਹੀ ਇੱਥੇ ਧੁੱਪ ਹੁੰਦੀ ਹੈ, ਫਿਰ ਐਂ ਪਾਈਪ ਵੀ ਫੜਨੀ ਪੈਂਦੀ ਹੈ, ਖੜ੍ਹਨਾ ਪੈਂਦਾ ਤੇ ਰੜ ਜਾਂਦੇ ਆ ਖੜ੍ਹੇ ਖੜ੍ਹੇ। ਬਸ ਆਹ ਭਰ ਕੇ ਫਿਰ ਉਹ ਭਰਾਂਗੇ ਬੈਠਕ ਵਾਲਾ ਕੂਲਰ। ਬਸ ਫਿਰ ਮੰਮੀ ਤਾਂ ਨਹਾ ਲਏ, ਫਿਰ ਮੈਂ ਨਹਾ ਕੇ ਆਉਂਗੀ, ਫਿਰ ਆਪਾਂ ਵਿਹਲੇ ਆ। ਲਓ ਜੀ, ਨੀਰਾ ਪਾਉਣ ਲੱਗ ਗਏ ਆਪਾਂ, ਪੰਜ ਵੱਜ ਗਏ ਤੇ ਹਜੇ ਵੀ ਆਏ ਤਿੱਖੜ ਦੁਪਹਿਰਾ ਲੱਗਦਾ। ਕੱਲ੍ਹ ਨੂੰ ਮੇਰੀ ਪੀਟੀਐਮ ਹੈ, ਸਕੂਲ ਜਾਣਾ ਕੱਲ੍ਹ ਨੂੰ। ਨਾਲੇ ਤਾਂ ਰਿਜ਼ਲਟ ਦੇਣਗੇ, ਨਾਲੇ ਜਿਹੜਾ ਛੁੱਟੀਆਂ ਦਾ ਹੋਮਵਰਕ ਆ ਸਾਰਾ ਉਹ ਦੇਣਗੇ, ਮਹੀਨੇ ਦਾ ਕੰਮ।
ਮਹੀਨੇ ਦੀ ਆ ਤੋਂ ਵੱਧ ਹੀ ਹੋਣੀ ਆ।
ਹੋਰ ਕੀ ਵੱਧ ਹੋ ਤਾਂ ਗਈਆਂ, ਹੁਣ ਦਸ ਦਿਨ ਆ ਹੋ ਜਾਣਗੇ ਘਰੇ ਰਹੇ। ਹੂੰ
ਹੂੰ।
ਅੱਜ ਮੈਂ YouTube ਤੇ ਲਾਈਵ ਹੋਈ ਜਸ਼ਨ, ਸਾਰੇ ਪੁੱਛਦੇ ਸੀ ਜਸ਼ਨ ਕਿੱਧਰ ਗਿਆ, ਮੈਂ ਕਿਹਾ ਜਸ਼ਨ ਖੇਤ ਗਿਆ।
ਹੂੰ।
ਬਾਲਟੀ ਆਪਣੀ ਬਾਲਟੀ ਬਾਲਟੀ ਆਏ ਬੰਨਿਆ ਮੁੱਕਾ ਹੋਏ ਚੱਜਣਾ ਦਾ ਵਾਲਾ ਟਿੱਕੂ ਟਿੱਕੂ ਕਰਦਾ ਲਊਗਾ।
ਹੁਣ ਗੰਢੇ ਵਾਲੇ ਵਾਧੂ ਆ, ਜਦੋਂ ਲੈਣੇ ਹੁੰਦੇ ਉਦੋਂ ਆਉਂਦਾ ਹੀ ਨਹੀਂ ਕੋਈ।
ਤੇ ਹੋਰ ਹੁਣ ਆ ਹੁਣ ਟੱਪੀ ਨਾ ਟਰਾਲੀ।
ਉਹ ਜਾਂਦੀ।
ਹਜੇ ਆਪਣੇ ਪਏ ਆ, ਜਦੋਂ ਆਪਣੇ ਮੁੱਕਦੇ ਨਾ ਲੈਣੇ ਜਾਣਗੇ ਹੋਏ ਵੀ ਹੁਣ ਲੈਣੇ ਪੈਣਗੇ, ਉਦੋਂ ਨਹੀਂ ਆਉਂਦੇ। ਇਹ ਤਾਂ ਪੱਕਿਆਈ ਗੱਲ ਹੈ। ਕਿੰਨੇ ਵਾਰੀ ਨਹਾਤਾ ਫਿਰ ਅੱਜ?
ਦੋ ਵਾਰੀ।
ਦੋ ਵਾਰੀ। ਮੈਂ ਸੁਣਿਆ ਜੂਸ ਜਾਸ ਪੀਤਾ ਅੱਜ।
ਹੂੰ।
ਹੂੰ, ਕਿ ਉਦੋਂ ਜਦੋਂ ਤੇਲ ਪਾਉਣ ਗਏ ਸੀ ਉਦੋਂ ਲਿਆਂਦਾ ਸੀ?
ਹਾਂ, ਕੋਕਾ ਕੋਲਾ ਦੋ ਲੀਟਰ ਵਾਲਾ।
ਲੋ ਜੀ, ਦਾਣਾ ਲਿਆਂਦਾ ਆਪਾਂ। ਹੁਣ ਬਣਾਉਣੇ ਆਪਾਂ ਨਿੰਬੂ ਪਾਣੀ। ਕਿੰਨੇ ਗਲਾਸ ਪੀਏਗਾ?
ਦੋ।
ਦੋ ਗਲਾਸ।
ਅੱਜ ਆਪਣੇ ਅੱਡੇ ਤੇ ਉਹ ਪਾਣੀ ਬਣਾਈ ਜਾਂਦੇ ਸੀ।
ਹੋਰ ਉੱਥੇ ਸਟੈਫ ਪਿਆ ਨਾ ਸ਼ਰਬਤੀ ਵਾਲਾ ਪਾਣੀ ਮਾਸੀ ਕੇ ਘਰ ਕੋਲ।
ਆ ਹੂੰ, ਅਸੀਂ ਪੀ ਕੇ ਨਹੀਂ ਆਏ, ਪੈਸੇ ਦੇ ਦਿੱਤੇ ਸੀ ਪਾਪੇ ਨੇ।
ਪੀ ਆਉਂਦੇ, ਠੰਡਾ ਵਧੀਆ।
ਜਦੋਂ ਨੂੰ ਅਸੀਂ ਗਏ ਉਦੋਂ ਨੂੰ ਮੁੱਕ ਹੀ ਗਿਆ।
ਮਾਸੀ ਕੇ ਤਾਂ ਘਰੇ ਲਿਆਏ ਸੀਗੇ ਬੋਤਲ ਚ ਗਲਾਸ।
ਕਿੰਨਾ ਗਾ? ਕੌਣ?
ਬੀਬੀ ਪਾਣੀ ਪੀਆ ਮੈਂ ਫੇਰ
ਅੱਜ ਬਣਾਉਣੇ ਆਪਾਂ ਟਿੰਡੀਆਂ। ਕੱਲ ਬਣਾਏ ਸੀ ਕੱਦੂ ਤੇ ਕੱਲ ਨੂੰ ਬਣਾਵਾਂਗੇ ਕਰੇਲੇ। ਕਰੇਲੇ ਲਿਆਵਾਂਗੇ, ਉਹ ਬਣਾਵਾਂਗੇ ਕੱਲ ਨੂੰ। ਕਈ ਦਿਨ ਹੋ ਗਏ ਧਰਿਆਂ ਨੂੰ। ਅੱਜ ਸੁੱਕੀਆਂ ਟਿੰਡੀਆਂ ਬਣਾਵਾਂਗੇ। ਦਾਲ ਕੱਲ ਨੂੰ ਬਣਾਈ ਸੀ ਦੁੱਧ ਵਾਲੀ। ਅੱਜ ਬਣਾਵਾਂਗੇ ਸੁੱਕੀ। ਟਿੰਡੀਆਂ ਤਾਂ ਬਹੁਤ ਸੋਹਣੀਆਂ ਕੱਚੀਆਂ ਕੱਚੀਆਂ, ਅਸੀਂ ਤੇ ਘਰ ਦੀਆਂ ਹੀ ਆਹ ਤਾਂ ਘਰ ਦੀਆਂ ਆਵੇ ਨਿੱਕੇ ਨਿੱਕੇ ਤੋੜ ਲਾਂਗੇ।
ਕਿਸੇ ਦਿਨ ਘਰ ਦੀਆਂ ਇਹ। ਹੂੰ, ਆਪਣੇ ਲੱਗ ਲੱਗ ਗਈਆਂ ਸੀ ਪਿਛਲੇ ਜਿਹੜਾ ਐਕਤੀ ਆਪਾਂ ਲੇਟ ਆਏ, ਸਬਜ਼ੀ ਆਪਣੀ ਲੇਟ ਆਈ।
ਨਾ ਆਪਾਂ ਲੇਟ ਆਈ ਤੇ ਸਬਜ਼ੀ ਐਤਕੀ ਮੀਂਹ ਨਹੀਂ ਨਾ ਪਏ, ਇੱਕ ਦੋ ਮੀਂਹ ਪੈ ਜਾਂਦੇ ਤਾਂ ਵੱਲਾਂ ਚੱਲ ਪੈਂਦੀਆਂ।
ਹੂੰ,
ਉਹ ਵਾਲੀਆਂ ਚੁੱਬ ਚੁੱਬੜਾਂ ਦੀਆਂ ਤਾਂ ਚੱਲ ਪਈਆਂ।
ਤੁਰ ਗਿਆ।
ਅੱਜ ਬਣਾ ਲਏ ਤਾਂ ਇਕੱਠੀਆਂ ਹੀ ਚੱਲ ਪੈਣਗੀਆਂ ਸਾਰੇ ਕੰਮ।
ਉਹ ਪਾਣੀ।
ਜਦੋਂ ਲੈਣ ਲੱਗ ਗਈ ਇਹ ਤਾਂ ਵਾਧੂ ਲੈਣਗੇ।
ਬਹੁਤ ਹੋ ਗਈ, ਹੋਰ ਪਾਲਾ ਬੋਰੀਆਂ ਤਾਂ।
ਜੀ ਇੱਧਰ ਬਣਾਈ ਜਾਂਦਾ ਡੈਡੀ ਨਿੰਬੂ ਪਾਣੀ।
ਵੱਡਾ ਗਲਾਸ ਲਿਆਵਾਂ? ਡੈਡੀ ਬੈਠਾ ਕਿਵੇਂ?
ਕਿੰਨੀ ਕੁ ਬਾਵਾ
ਲੋ ਜੀ, ਜਸ਼ਨ ਆਪਣਾ ਬਣਾਈ ਜਾਂਦਾ ਨਿੰਬੂ ਪਾਣੀ। ਘੋਲ ਹੈ ਨਹੀਂ ਜੱਟ ਨੂੰ ਕਿ ਨਹੀਂ ਜੱਸੇ?
ਐ ਚ ਪਾਣੀ
ਜੱਸੂ ਦੇ ਆਰ ਨਾਲ ਸਾਰੇ ਪੀ ਲੈਂਦੇ ਆ ਪਾਣੀ। ਜੱਸੂ ਸਾਡਾ ਆਰ ਕਰਦਾ ਜਸ਼ਨ।
ਇਹਦੇ ਚ ਪਾਵਾਂ
ਹੈਂ ਖੁਰਗੀ ਬਸ ਭਾਂਡੇ ਵਾਲੇ ਕਰਦਾ। ਆਏ ਨਹੀਂ ਪਤਾ ਅੱਜ ਦੀ ਤਰੀਕ ਚ ਪਿਓ ਪੁੱਤ ਬਣਾ ਸਕਣਗੇ ਕਿ ਨਹੀਂ। ਲੈ
ਪਾਣੀ?
ਚੱਕ
ਲੈ ਕੇ ਤਾਂ ਬੈਠੇ ਆ ਦੋਨੇ। ਖੁਰਗੀ ਇੰਨਾ ਇੰਨਾ ਟਾਈਮ ਥੋੜੀ ਹੁੰਦਾ।
ਇਹਦੇ ਚ ਪਾਉਣਾ
ਆ ਠੰਡਾ ਪਾਣੀ ਪਾ ਲਾ ਤੇ ਬਰਫ਼ ਪਾਉਣੀ ਹੈ।
ਵੀ
ਪਹਿਲਾਂ ਠੰਡਾ ਪਾਇਆ।
ਉਹ
ਨਿੰਬੂ ਨਿਚੋੜ ਲਓ ਪਹਿਲਾਂ, ਗਰਮ ਹੋ ਜੂ ਪਾਣੀ।
ਹਟ ਜਾ, ਪਰੇ ਕਰ ਲਾ ਜੱਗ।
ਬਣਾ ਕੇ ਦੇ, ਬਣਾਈ ਖੜੇ ਹੋ ਤੁਸੀਂ ਤਾਂ।
ਉਹ ਲਿਆ ਕਰ ਲਿਆ ਕਰ ਦੇ ਦੇ, ਬਸ ਕਰ ਹੁਣ, ਇਹ ਚ ਕੀ ਹੈ?
ਖੰਡ ਆਰੇ ਕਿੰਨੀ ਆ?
ਆਏ ਹਾਏ,
ਦੇ ਦੇ ਉਰੇ। ਹਾਂ, ਇੱਕ ਕੰਮ ਤਾਂ ਕਰ ਲੈ।
ਹੈ ਹੀ ਨਹੀਂ। ਬਸ ਇਹ ਚ ਪਾ ਦੇ, ਇਹ ਚ ਪਾਣੀ। ਦੇਖੋ ਜੀ, ਆਏ ਆਏ ਪਾਉਂਦੇ ਆ ਪੀਂਘ, ਅੱਗੇ ਬਗਲ ਲੈਂਦੇ ਆ, ਬੰਦਾ ਹੈ ਨਹੀਂ। ਬਸ ਅੱਜ ਹੋ ਗਈ ਇਹਦੀ ਧੌਣ ਕਾਲੀ ਕਾਲੀ ਹੋ ਗਈ ਧੌਣ। ਉੱਥੇ ਧੁੱਪੇ ਫਿਰਦਾ ਰਿਹਾ ਹੋਊਗਾ।
ਇਹ
ਤੂੰ ਦੱਸ ਉਹ ਕੀ ਕਰਦਾ ਸੀ?
ਵਾਹਿਗੁਰੂ।
ਵਾਲਾ ਹਾਂ, ਇਹਦੇ ਨਾਲ ਪਾਣੀ ਹੁੰਦਾ ਯਾਰ ਵਾਲਾ।
ਤੇ ਡੇਟਾ ਨਿੰਬੂ ਧਰ ਲਿਆ ਕਰੋ ਸਾਰਾ।
ਮੇਰਾ ਤਾਂ ਹੈ ਦੂਸਰਾ।
ਪੰਜ ਜਣੇ ਆਪਾਂ। ਕਿੱਧਰ ਧਰਤਾ ਗਲਾਸ?
ਹੋ ਗਏ ਪੂਰੇ।
ਚਾਰ ਹੀ ਹੋਇਆ। ਮੰਮੀ ਦਾ ਗਲਾਸ ਛੋਟਾ, ਮੰਮੀ ਹੋਰ ਪਾ ਲਓ। ਪੀ ਕੇ ਦੇਖੋ ਕਿਹੋ ਜਿਹਾ ਬਣਿਆ।
ਅਜੇ ਵੀ ਨਿੰਬੂ ਘੱਟ ਹੈ।
ਘੱਟ ਹੈ।
ਨਿੰਬੂ ਦਾ ਪਾਣੀ ਨਹੀਂ ਹੋਣਾ ਜ਼ਿਆਦਾ।
ਪਾਣੀ ਘੱਟ ਹੋਊ, ਨਿੰਬੂ ਸੱਤ ਪਾ ਲਏ।
ਫੇਰ ਨਹੀਂ ਤੇ ਨਿੰਬੂ ਦੋ ਤਿੰਨ ਹੀ ਵਾਧੂ ਰਹਿੰਦੀ ਹੈ। ਲੈ ਹੁਣ ਪਾਣੀ ਹੋਣਾ ਨਿੰਬੂਆਂ 'ਚ।
ਲੈ ਪੁੱਤ। ਲਓ ਜੀ, ਮੈਂ ਬਣਾਉਣ ਲੱਗ ਗਈ ਸਬਜ਼ੀ ਤੇ ਜੀਰਾ ਆਪਣਾ ਬਰਾਊਨ ਹੋ ਗਿਆ ਲਗਭਗ ਤੇ ਟਿੰਡੋ ਬਣਾਵਾਂਗੇ ਆਪਾਂ। ਇੱਕ ਦੀ ਧਾਰ ਮੈਂ ਕੱਢ ਲਈ, ਦੁੱਧ ਦੀ ਬੁਣਾ ਬਣਾਈ ਕਰਕੇ ਆਪਾਂ ਰੱਖ ਲਈ, ਚਾਹ ਨੂੰ ਰੱਖਤਾ, ਪੀਣ ਵਾਲਾ ਰੱਖਤਾ, ਰਿੜਕਣੀ ਚ ਪਾਉਣ ਵਾਲਾ ਸਾਰਾ ਪਤੀਲੀ ਚ ਪਾ ਲਿਆ। ਤੇ ਬਸ ਸਬਜ਼ੀ ਬਣਾ ਕੇ ਤੇ ਫਿਰ ਮਗਰ ਦੀ ਮਗਰ ਦੁੱਧ ਗਰਮ ਧਰ ਦੂੰਗੀ। ਮੰਮੀ ਮੈਨੂੰ ਸਬਜ਼ੀ ਚੀਰ ਕੇ ਦੇ ਗਏ ਤੇ ਮੰਮੀ ਗਏ ਆ ਧਾਰ ਕੱਢਣ, ਇੱਕ ਗਾਂ ਦੀ ਰਹਿੰਦੀ ਧਾਰ ਕੱਢਣ ਵਾਲੀ। ਤੇ ਲਓ ਜੀ, ਆਪਾਂ ਪਾ ਦਈਏ ਸਬਜ਼ੀ। ਸਿਆਲ 'ਚ ਇਹੀ ਅੱਗ ਚੰਗੀ ਲੱਗਦੀ ਆ, ਵਿੱਚ ਵੜ ਵੜ ਬਹਿੰਦੇ ਆ ਉਦੋਂ ਚੁੱਲ੍ਹੇ ਦੇ, ਜਮਾਂ ਆਏ ਕੋਲੇ ਹੋ ਹੋ ਕੇ, ਤੇ ਹੁਣ ਦੂਰ ਭੱਜਦੇ ਆ ਚੁੱਲ੍ਹੇ ਤੋਂ। ਗਰਮੀ 'ਚ ਗਰਮੀ 'ਚ ਅੱਗ ਇਹੀ ਭੈੜੀ ਲੱਗਦੀ ਹੈ। ਲਓ ਜੀ, ਆਪਣਾ ਜੀਰਾ ਹੋ ਗਿਆ ਬਰਾਊਨ। ਲਓ ਜੀ, ਸਬਜ਼ੀ ਆਪਣੀ ਰੈਡੀ, ਓਨਲੀ ਬਸ ਪੰਜ ਸੱਤ ਮਿੰਟਾਂ 'ਚ ਹੀ ਬਣ ਗਈ, ਕਿਉਂਕਿ ਕੱਚੀਆਂ ਸੀਗੀਆਂ ਜਮਾਂ ਟਿੰਡੀਆਂ। ਲਓ ਜੀ, ਚੱਕੋ ਜੀ, ਬਸ ਆਪਾਂ ਧਰ ਲਈ ਦੁੱਧ ਗਰਮ। ਆਪਣੀ ਬਣ ਤੇ ਮੈਂ ਧਰਤਾ ਦੁੱਧ ਗਰਮ ਤੇ ਮੰਮੀ ਪਿਆਉਣ ਲੱਗ ਗਏ ਪਸ਼ੂਆਂ ਨੂੰ ਪਾਣੀ। ਤੇ ਬਸ ਫਿਰ ਦੁੱਧ ਗਰਮ ਕਰਕੇ ਮੈਂ ਗੁੰਨ ਲੂੰਗੀ ਆਟਾ। ਤੇ ਗਰਮੀ ਬਾਹਲੀ ਹੈ ਜੀ, ਪੁੱਛੋ ਹੀ ਨਾ। ਨਿੰਬੂ ਪਾਣੀ ਕਾਹਦਾ ਪੀ ਲਿਆ, ਹੁਣ ਤੇਹ ਹੀ ਲੱਗੀ ਤੇ ਹੀ ਲੱਗੀ ਜਾਂਦੀ ਆ। ਦੋ ਗਲਾਸ ਪਾਣੀ ਦੇ ਪੀ ਗਈ ਮੈਂ ਭਰ ਕੇ। ਨਿੰਬੂ ਪਾਣੀ ਪੀਤੇ ਨੂੰ ਹਜੇ ਘੰਟਾ ਹੋਇਆ। ਪਤਾ ਨਹੀਂ ਕਾਹਤੋਂ ਇੰਨੀ ਤੇਹ ਲੱਗੀ ਜਾਂਦੀ ਆ, ਪਤਾ ਨਹੀਂ ਗਰਮੀ ਜ਼ਿਆਦੇ ਆ ਤਾਂ ਕਰਕੇ।
ਅੱਜ ਤਾਂ ਜੀ ਲਾਈਵ ਤੁਹਾਡੇ ਨਾਲ ਗੱਲਾਂ ਬਾਤਾਂ ਕਰਕੇ ਬਹੁਤ ਵਧੀਆ ਲੱਗਿਆ ਤੇ ਆਪਾਂ ਦੋ ਚਾਰ ਦਿਨਾਂ ਤੱਕ ਫੇਰ ਲਾਈਵ ਹੋਵਾਂਗੇ, ਫੇਰ ਕਰਾਂਗੇ ਆਪਾਂ ਆਪਣੀਆਂ ਗੱਲਾਂ ਬਾਤਾਂ। ਤੇ ਜਿੱਦੇ ਲਾਈਵ ਹੋਣਾ ਹੋਇਆ ਮੈਂ ਤੁਹਾਨੂੰ ਬਲੌਗ 'ਚ ਦੱਸ ਦੂੰਗੀ ਇੱਕ ਦਿਨ ਪਹਿਲਾਂ, ਠੀਕ ਹੈ? ਆਪਾਂ ਫਿਰ ਉਹਦੇ ਲਾਈਵ ਹੋਵਾਂਗੇ। ਤੇ ਬਾਕੀ ਜਿਹਨਾਂ ਨੇ ਮੈਨੂੰ ਕਿਹਾ ਸੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਉਹਨਾਂ 'ਚ ਮੈਨੂੰ ਲੱਗਦਾ ਦੋ ਤਿੰਨ ਜਣਿਆਂ ਨੂੰ ਤਾਂ ਮੈਂ ਕਰ ਲਿਆ ਸਬਸਕ੍ਰਾਈਬ, ਹੋਰ ਕਿਸੇ ਦਾ ਮੈਨੂੰ ਕੋਈ ਪਤਾ ਹੀ ਨਹੀਂਗਾ ਵੀ ਕਿਹਨੇ ਕਿਹਾ ਸੀ ਕਿਹਨੇ ਨਹੀਂ, ਦਿਮਾਗ 'ਚੋਂ ਨਿਕਲ ਗਿਆ। ਤੇ ਚਲੋ ਜੀ, ਬਾਕੀ ਜਿਹਨੇ ਵੀ ਜਿਹਦਾ ਤਾਂ ਸਬਸਕ੍ਰਾਈਬ ਹੋ ਗਿਆ ਉਹਦਾ ਠੀਕ ਹੈ, ਜਿਹਦਾ ਨਹੀਂ ਹੋਇਆ ਉਹ ਨਾ ਆ ਵੀਡੀਓ ਥੱਲੇ ਕਮੈਂਟ ਕਰ ਦਿਓ, ਠੀਕ ਹੈ? ਉਹਨੂੰ ਫਿਰ ਆਪਾਂ ਸਬਸਕ੍ਰਾਈਬ ਕਰ ਲਾਂਗੇ, ਕਿਉਂਕਿ ਆਪਾਂ ਇੱਕ ਦੂਜੇ ਨੂੰ ਸਪੋਰਟ ਕਰਾਂਗੇ ਹਨਾ, ਆਪਣਾ ਚੈਨਲ ਗਰੋ ਹੋਊਗਾ, ਵਧੀਆ ਚੰਗੀ ਗੱਲ ਆ ਹਨਾ। ਤੇ ਇੱਕ ਦੂਜੇ ਨੂੰ ਸਪੋਰਟ ਕਰਕੇ ਜੀ ਤੇ ਇੱਕ ਦੂਜੇ ਦੇ ਦੋਸਤ ਮਿੱਤਰਾਂ ਨੂੰ, ਫਰੈਂਡ ਸਰਕਲ ਹੈ ਜਿਨ੍ਹਾਂ ਦਾ, ਉਹਨਾਂ ਸਾਰਿਆਂ ਨੂੰ ਕਹੋ ਜੀ ਆਪ ਸਾਡੀ ਵੀਡੀਓ ਸ਼ੇਅਰ ਕਰਨ ਨੂੰ ਤੇ ਅਸੀਂ ਤੁਹਾਡੀ ਵੀਡੀਓ ਸ਼ੇਅਰ ਕਰਾਂਗੇ, ਠੀਕ ਹੈ ਜੀ। ਤੇ ਚਲੋ ਜੀ, ਅੱਜ ਦੇ ਵਲੌਗ ਦੇ ਵਿੱਚ ਇੰਨਾ ਹੀ, ਕਿਉਂਕਿ ਦੁੱਧ ਗਰਮ ਕਰਕੇ ਮੈਂ ਗੁੰਨਦੀ ਆਟਾ, ਫਿਰ ਮਾੜੇ ਮਾੜੇ ਨਾਲ ਕਵੇਲਾ ਹੋ ਜਾਂਦਾ ਜੀ, ਫਿਰ ਆਏ ਅੱਚ ਵੀ ਹੋ ਜਾਂਦੇ ਵੀ ਦੋ ਦੋ ਕੰਮ ਕਰਕੇ ਨਹਾ ਲਈਏ। ਤੇ ਚਲੋ ਜੀ, ਅੱਜ ਦੇ ਵਲੌਗ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਆਪਾਂ ਕੱਲ੍ਹ ਨੂੰ ਨਵੇਂ ਵਲੌਗ ਦੇ ਨਾਲ। ਜਿਹੜੇ ਸਾਡੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਕਰਿਓ ਜੀ ਤੇ ਆਪਦੇ ਸੋਹਣੇ ਸੋਹਣੇ ਕਮੈਂਟ ਕਰਿਓ, ਵੀਡੀਓ ਨੂੰ ਅੱਗੇ ਦੀ ਅੱਗੇ ਸ਼ੇਅਰ ਜਰੂਰ ਕਰਿਓ ਜੀ। ਚਲੋ ਜੀ, ਹੱਸਦੇ ਰਹੋ, ਬਸਦੇ ਰਹੋ, ਸਾਡੀਆਂ ਇਸੇ ਤਰ੍ਹਾਂ ਵੀਡੀਓ ਦੇਖਦੇ ਰਹੋ ਜੀ। ਮਿਲਦੇ ਆ ਕੱਲ੍ਹ ਨੂੰ ਜੀ, ਬਾਏ ਬਾਏ।